ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਬਣਾਵਾਂਗੇ ਭਿੰਡੀ। ਆਪਾਂ ਨੇ ਅੱਧਾ ਕਿੱਲੋ ਭਿੰਡੀ ਲਈ, ਧੋ ਕੇ ਸੁਕਾ ਕੇ ਆਪਾਂ ਨੇ ਛੋਟੇ ਟੁਕੜਿਆਂ ਦੇ ਵਿੱਚ ਕੱਟ ਲਿਆ ਭਿੰਡੀ ਨੂੰ। ਨਾਲ ਪਾਏ ਆਪਾਂ ਨੇ ਅੱਧਾ ਕਿੱਲੋ ਭਿੰਡੀ ਦੇ ਵਿੱਚ ਪਾਈਆ ਪਿਆਜ਼, ਉਹ ਆਪਾਂ ਨੇ ਜਿਹੜੇ ਆ ਲੰਬੇ ਆਕਾਰ ਦੇ ਵਿੱਚ ਕੱਟ ਲੈਣੇ ਆ। ਆਪਾਂ ਨੇ ਸਮਾਨ ਤਿਆਰ ਕਰ ਲਿਆ, ਕੜਾਹੀ ਦੇ ਵਿੱਚ ਤੇਲ ਪਾਤਾ ਅਤੇ ਜਿਹੜੇ ਪਿਆਜ਼ ਆ ਉਹ ਵੀ ਆਪਾਂ ਲੰਬੇ ਸਾਈਜ਼ 'ਚ ਕੱਟ ਲਏ, ਭਿੰਡੀ ਉਹ ਛੋਟੇ ਸਾਈਜ਼ ਵਿੱਚ ਕੱਟ ਲਈ। 10-12 ਹਰੀਆਂ ਮਿਰਚਾਂ ਉਹ ਆਪਾਂ ਚੱਕਲੇ ਪਰ ਹੀ ਕੱਟ ਲਈਆਂ ਅਤੇ ਅਦਰਕ ਦੇ ਜਿਹੜੇ ਛੋਟੇ ਛੋਟੇ ਟੁਕੜੇ ਕਰ ਲਏ। ਹੁਣ ਆਪਾਂ ਨੇ ਇਹਨਾਂ ਨੂੰ ਸਮਾਨ ਨੂੰ ਸਾਰਾ ਤਿਆਰ ਕਰ ਲਿਆ। ਲੰਬੇ ਸਾਈਜ਼ ਦੇ ਵਿੱਚ ਆਪਾਂ ਪਿਆਜ਼ ਕੱਟੇ, ਛੋਟੇ ਟੁਕੜੇ ਦੇ ਵਿੱਚ ਭਿੰਡੀ। ਚੱਕਲੇ ਪਰ ਆਪਾਂ ਕੱਟ ਲਏ ਗਏ, ਹੱਥਾਂ ਦੇ ਨਹੁੰਆਂ ਦੇ ਵਿੱਚ ਜਿਹੜੀ ਮਿਰਚ ਚਲੇ ਜਾਂਦੀ ਹੈ, ਫਿਰ ਉਹ ਸਾਨੂੰ ਪਰੇਸ਼ਾਨੀ ਹੁੰਦੀ ਹੈ, ਤਾਂ ਕਰਕੇ ਫਿਰ ਆਪਾਂ ਇਹਨੂੰ ਚੱਕਲੇ ਪਰ ਹੀ ਕੱਟ ਲਿਆ। ਤੇਲ ਸਾਡਾ ਗਰਮ ਹੋ ਗਿਆ। ਹੁਣ ਆਪਾਂ ਨੇ ਤੇਲ ਦੇ ਵਿੱਚ ਪਹਿਲਾਂ ਕੱਲੀ ਭਿੰਡੀਆਂ ਨੂੰ ਪਾਉਣਾ। ਭਿੰਡੀਆਂ ਨੂੰ ਪਾ ਕੇ ਆਪਾਂ ਪਲਟੇ ਦੇ ਨਾਲ ਇਹਨਾਂ ਨੂੰ ਚੰਗੀ ਤਰ੍ਹਾਂ ਤੇਲ ਦੇ ਵਿੱਚ ਜਿਹੜਾ ਮਿਕਸ ਕਰ ਦੇਣਾ। ਗੈਸ ਆਪਣੇ ਸਿਮ ਕਰਿਆ ਵਾ, ਕੜਾਹੀ ਅਸੀਂ ਪਹਿਲਾਂ ਹੀ ਗਰਮ ਕਰ ਲਈ। ਹੁਣ ਆਪਾਂ ਨੇ ਇਹਨੂੰ ਭਿੰਡੀਆਂ ਨੂੰ ਹਿਲਾ ਹਿਲਾ ਕੇ ਚੰਗੀ ਤਰ੍ਹਾਂ ਮਿਕਸ ਕਰਕੇ ਹੁਣ ਆਪਾਂ ਗੈਸ ਜਿਹੜਾ ਵਾ ਸਿਮ ਕਰ ਦੇਣਾ। ਸਿਮ ਕਰਕੇ ਇਹਨੂੰ 5 ਮਿੰਟ ਵਾਸਤੇ ਢੱਕ ਕੇ ਰੱਖ ਦੇਣਾ। ਹਾਂਜੀ, ਸਾਡੇ 5 ਮਿੰਟ ਹੋ ਗਏ। ਹੁਣ ਆਪਾਂ ਦੇਖਦੇ ਸਾਡੀਆਂ ਭਿੰਡੀਆਂ ਦਾ ਜਿਹੜਾ ਰੰਗ ਆ ਉਹ ਹਲਕਾ ਹਲਕਾ ਬਦਲ ਗਿਆ। ਸਾਡੀਆਂ ਭਿੰਡੀਆਂ ਜਿਹੜੀਆਂ ਹਲਕੀਆਂ ਹਲਕੀਆਂ ਬਦਲ ਗਈਆਂ, ਇਹਨਾਂ ਦਾ ਜਿਹੜਾ ਰੰਗ ਥੋੜ੍ਹਾ ਜਿਹਾ ਚੇਂਜ ਹੋ ਗਿਆ। ਹੁਣ ਆਪਾਂ ਪਾਵਾਂਗੇ ਹੋਰ ਮਸਾਲੇ, ਕੱਟੇ ਹੋਏ ਪਿਆਜ਼, ਅਦਰਕ ਅਤੇ ਹਰੀ ਮਿਰਚ, ਇਹ ਆਪਾਂ ਨੇ ਨਾਲ ਪਾਤੇ। ਪਹਿਲਾਂ ਆਪਾਂ 5 ਮਿੰਟ ਕੱਲੀਆਂ ਭਿੰਡੀਆਂ ਨੂੰ ਭੁੰਨਿਆ, ਹੁਣ ਆਪਾਂ ਬਾਅਦ ਵਿੱਚ ਸਾਰਾ ਜਿਹੜਾ ਪਿਆਜ਼ ਅਤੇ ਅਦਰਕ, ਹਰੀ ਮਿਰਚ ਉਹ ਆਪਾਂ ਨੇ ਪਾਤੀ। ਇਹਨੂੰ ਆਪਾਂ ਨੇ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਗੈਸ ਆਪਾਂ ਨੇ ਸਿਮ 'ਤੇ ਹੀ ਰੱਖਿਆ ਹੋਇਆ। ਚੰਗੀ ਤਰ੍ਹਾਂ ਮਿਕਸ ਕਰਕੇ ਇਹਨੂੰ ਆਪਾਂ ਢੱਕਾਂਗੇ। ਮਿਕਸ ਹੋ ਗਿਆ, ਹੁਣ ਅਸੀਂ ਇਹਨੂੰ 5 ਮਿੰਟ ਵਾਸਤੇ ਢੱਕ ਦੇਵਾਂਗੇ। ਹਾਂਜੀ, 5 ਮਿੰਟ ਹੋ ਗਏ। ਹੁਣ ਆਪਾਂ ਦੇਖਦੇ ਹਾਂ ਖੋਲ੍ਹ ਕੇ ਸਾਡੀ ਜਿਹੜੀ ਸਬਜ਼ੀ ਕਿਸ ਤਰ੍ਹਾਂ ਬਣੀ। ਸਬਜ਼ੀ ਦੇਖ ਲਓ, ਸਾਡੀ ਭਿੰਡੀ ਅਤੇ ਪਿਆਜ਼ ਬਿਲਕੁਲ ਜਿਹੜੇ ਉਹ ਬਣ ਗਏ।
ਤੇ ਦੇਖੋ, ਭਿੰਡੀ ਪਹਿਲਾਂ ਆਪਾਂ ਤਾਂ ਭੁੰਨੀ ਹੈ ਕਿ ਭਿੰਡੀ ਬਾਅਦ ਵਿੱਚ ਕਾਲੀ ਹੋ ਜਾਂਦੀ ਹੈ, ਸੇਕ ਦੇ ਨਾਲ ਕਾਲੀ ਹੋ ਜਾਂਦੀ ਹੈ, ਤੇ ਜੇ ਪਹਿਲਾਂ ਪਿਆਜ਼ ਪਾਉਂਦੇ ਤਾਂ ਪਿਆਜ਼ ਕਾਲੇ ਹੋ ਜਾਂਦੇ ਆ। ਇਸ ਕਰਕੇ ਅਸੀਂ ਹਲਕਾ ਜਿਹਾ ਭਿੰਡੀ ਨੂੰ ਪਹਿਲਾਂ ਸੇਕ ਲਵਾਉਂਦੇ 5 ਮਿੰਟ। ਆ ਦੇਖੋ, ਹੁਣ ਆਪਾਂ ਇਸ ਤਰ੍ਹਾਂ ਦਬਾ ਕੇ ਦੇਖ ਸਕਦੇ ਹਾਂ, ਭਿੰਡੀ ਜਿਹੜੀ ਸਾਡੀ ਉਹ ਬਣ ਗਈ, ਸਬਜ਼ੀ ਸਾਡੀ ਜਿਹੜੀ ਬਣ ਗਈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਸਾਲੇ। ਆਪਾਂ ਪਾਵਾਂਗੇ ਕਸੂਰੀ ਮੇਥੀ ਅੱਧਾ ਚਮਚ, ਚਾਟ ਮਸਾਲਾ ਅੱਧਾ ਚਮਚ, ਹਲਦੀ ਤੇ 1 ਚਮਚ ਨਮਕ ਦਾ। ਆਪਾਂ ਇਹਦੇ ਵਿੱਚ ਹੋਰ ਟਮਾਟਰ ਜਾਂ ਆਪਣਾ ਅਮਚੂਰ ਐਦਾਂ ਦੀ ਕੋਈ ਚੀਜ਼ ਨਹੀਂ ਪਾਈ। ਅਮਚੂਰ ਹੈ ਜਿਹੜਾ, ਇਹ ਕਿਸੇ ਨੂੰ ਖਪਦਾ, ਕਿਸੇ ਨੂੰ ਨਹੀਂ ਖਪਦਾ। ਅਮਚੂਰ ਹੈ ਜਿਹੜੇ, ਉਹਦੇ ਨਾਲ ਅੱਖਾਂ ਦੇ ਵਿੱਚ ਰੜਕ ਪੈਣ ਲੱਗ ਜਾਂਦੀ ਹੈ ਅਤੇ ਅੱਖਾਂ 'ਚੋਂ ਪਾਣੀ ਆਉਣ ਲੱਗ ਜਾਂਦਾ, ਅੱਖਾਂ ਦੇ ਵਿੱਚ ਲਾਲੀ ਆ ਜਾਂਦੀ ਹੈ। ਅਤੇ ਜੇ ਟਮਾਟਰ ਹੈ, ਟਮਾਟਰ ਆਪਾਂ ਭਿੰਡੀ ਦੇ ਵਿੱਚ ਪਾਉਂਦੇ ਹਾਂ ਤਾਂ ਭਿੰਡੀ ਦੀ ਜਿਹੜੀ ਲੇਸ ਬਣ ਜਾਂਦੀ ਹੈ, ਉਹ ਲੇਸ ਜਿਹੀ ਬਣ ਜਾਂਦੀ ਹੈ, ਅਤੇ ਫਿਰ ਇਸ ਕਰਕੇ ਅਸੀਂ ਇਹ ਜਿਹੜੇ ਟਮਾਟਰ ਉਹਦੇ ਵਿੱਚ ਪਾਏ ਨਹੀਂ ਹੈ, ਆਪਾਂ ਪਾਇਆ ਚਾਟ ਮਸਾਲਾ। ਹੁਣ ਆਪਾਂ ਇਹਨੂੰ ਮਸਾਲਿਆਂ ਨੂੰ ਸੇਕ ਲਵਾਵਾਂਗੇ। ਹੁਣ ਸੇਕ ਸਾਡਾ ਲੱਗ ਗਿਆ। ਹੁਣ ਆਪਾਂ ਇਹਦੇ ਵਿੱਚ ਖਟਾਸ ਵਾਸਤੇ ਪਾਵਾਂਗੇ ਅੱਧਾ ਨਿੰਬੂ ਨਿਚੋੜ ਕੇ। ਆਪਾਂ ਨੇ ਅੱਧਾ ਨਿੰਬੂ ਹੈ ਜਿਹੜਾ ਉਹ ਨਿਚੋੜਤਾ। ਨਿਚੋੜ ਕੇ ਜਿਹੜੀ ਇਹਦੇ ਵਿੱਚ ਖਟਾਸ ਆ ਉਹ ਪੂਰੀ ਹੋ ਗਈ। ਇਹਨੂੰ ਚੰਗੀ ਤਰ੍ਹਾਂ ਆਪਾਂ ਨੇ ਮਿਕਸ ਕਰ ਦੇਣਾ। ਦੇਖੋ, ਭਿੰਡੀ ਸਾਡੀ ਇੱਕ ਭੋਰਾ ਵੀ ਚਪਕਾਹਟ ਨਹੀਂ ਹੈ, ਭਿੰਡੀ ਸਾਡੀ ਹਰੀ ਪਈ ਹੈ ਅਤੇ ਪਿਆਜ਼ ਸਾਡੇ ਜਿਹੜੇ ਪੂਰੀ ਤਰ੍ਹਾਂ ਬਰਾਊਨ ਹੋ ਗਏ। ਭਿੰਡੀ ਦੇਖਣ ਵਿੱਚ ਹਰੀ ਹੈ, ਪਰ ਪੂਰੀ ਤਰ੍ਹਾਂ ਸਬਜ਼ੀ ਬਣ ਚੁੱਕੀ ਹੈ। ਜੇ ਅਸੀਂ ਭਿੰਡੀ ਨੂੰ ਬਾਅਦ ਵਿੱਚ ਪਾਉਂਦੇ ਤਾਂ ਭਿੰਡੀ ਕੱਚੀ ਰਹਿ ਜਾਂਦੀ ਹੈ ਅਤੇ ਪਿਆਜ਼ ਜਿਹੜੇ ਸਾਡੇ ਉਹ ਜਲ ਜਾਂਦੇ ਆ। ਆਹ ਦੇਖੋ, ਸਾਡੀ ਸਬਜ਼ੀ ਜਿਹੜੀ ਬਣ ਕੇ ਤਿਆਰ ਹੋ ਗਈ। ਕੱਲੀ ਕੱਲੀ ਭਿੰਡੀ ਪਈ ਹੈ ਅਤੇ ਆਪਾਂ ਨੇ ਇਹਦੇ ਵਿੱਚ ਜਿਹੜਾ ਤੇਲ ਆ ਉਹ ਵੀ ਬਹੁਤ ਹਿਸਾਬ ਦਾ ਪਾਇਆ, ਕੋਈ ਜ਼ਿਆਦਾ ਨਹੀਂ ਪਾਇਆ। ਹੁਣ ਪਾਵਾਂਗੇ ਆਪਾਂ ਗਰਮ ਮਸਾਲਾ। ਗਰਮ ਮਸਾਲਾ ਪਾ ਕੇ ਹੁਣ ਜਿਹੜੀ ਸਾਡੀ ਸਬਜ਼ੀ ਆ ਉਹ ਪੂਰੀ ਤਰ੍ਹਾਂ ਤਿਆਰ ਹੋ ਗਈ। ਕੋਈ ਪਿਆਜ਼ ਨਹੀਂ ਦੇਖੋ ਜਲਿਆ, ਕੋਈ ਜਿਹੜੀ ਹੈ ਭਿੰਡੀ ਉਹ ਨਹੀਂ ਜਲੀ। ਭਿੰਡੀ ਦਾ ਜਿਹੜਾ ਤਕਰੀਬਨ ਜਿਹੜਾ ਰੰਗ ਉਹ ਥੋੜ੍ਹਾ ਬਹੁਤਾ ਹੀ ਬਰਾਊਨ ਹੋਇਆ। ਭਿੰਡੀ ਸਾਡੀ ਹਰੀ ਪਈ ਹੈ, ਪਰ ਉੱਦਾਂ ਜਿਹੜੀ ਸਾਡੀ ਭਿੰਡੀ ਬਣ ਕੇ ਤਿਆਰ ਹੋ ਗਈ। ਬਣਾਉਣ ਦਾ ਬਹੁਤ ਆਸਾਨ ਤਰੀਕਾ ਜੀ। ਜੇ ਆਪਾਂ ਪਹਿਲਾਂ ਪਿਆਜ਼ ਪਾਉਂਦੇ ਤਾਂ ਪਿਆਜ਼ ਥੋੜ੍ਹੇ ਜਿਹੇ ਜਲ ਜਾਂਦੇ ਆ, ਪੱਕ ਜਾਂਦੇ ਆ ਅਤੇ ਭਿੰਡੀ ਥੋੜ੍ਹੀ ਜਿਹੀ ਕੱਚੀ ਰਹਿ ਜਾਂਦੀ, ਟਾਈਮ ਵੀ ਜ਼ਿਆਦਾ ਲੱਗਦਾ। ਅਤੇ ਆਪਾਂ ਨੇ ਪਹਿਲਾਂ ਭਿੰਡੀ ਨੂੰ ਹੀ 5 ਮਿੰਟ ਸੇਕ ਲਵਾਇਆ ਢੱਕ ਕੇ ਸਿਮ ਪਰ। ਜੇ ਤੁਹਾਨੂੰ ਮੇਰੇ ਬਣਾਉਣ ਦਾ ਤਰੀਕਾ ਵਧੀਆ ਲੱਗਿਆ ਤਾਂ ਮੇਰੇ ਚੈਨਲ ਨੂੰ ਸਪੋਰਟ ਕਰੋ, ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰੋ। ਅਤੇ ਦੇਖੋ, ਭਿੰਡੀ ਆਪਾਂ ਹੁਣ ਕੌਲੇ 'ਚ ਪਾ ਰਹੇ ਹਾਂ। ਇੱਕ ਇੱਕ ਭਿੰਡੀ ਕੱਲੀ ਕੱਲੀ ਪਈ ਹੈ, ਇਹਦੇ ਵਿੱਚ ਕੋਈ ਵੀ ਜਿਹੜੀ ਚਪਕਾਹਟ ਨਹੀਂ ਹੈ।
ਦੇਖੋ, ਇਹ ਬਣ ਕੇ ਬਹੁਤ ਸਵਾਦਿਸ਼ਟ ਹੋਊਗੀ। ਇੱਕ ਵਾਰੀ ਤੁਸੀਂ ਵੀ ਮੇਰਾ ਦੱਸਿਆ ਹੋਇਆ ਤਰੀਕਾ ਜ਼ਰੂਰ ਅਪਣਾਇਓ। ਹਾਂਜੀ, ਦੇਖੋ ਕਿੰਨੀ ਵਧੀਆ ਲੱਗਦੀ ਹੈ, ਕਿੰਨੀ ਭਿੰਡੀ ਹਰੀ ਪਈ ਹੈ, ਕੋਈ ਜਲੀ ਨਹੀਂ, ਪਿਆਜ਼ ਨਹੀਂ ਜਲਿਆ। ਸਬਜ਼ੀ ਜਿਹੜੀ ਸਾਡੀ ਉਹ 15 ਕੁ ਮਿੰਟ ਦੇ ਵਿੱਚ ਬਣ ਕੇ ਤਿਆਰ ਹੋ ਗਈ। ਆਪਾਂ ਕਿ ਸਿਮ ਗੈਸ 'ਤੇ ਹੀ ਇਹ ਪਕਾਈ ਹੈ। ਬਾਕੀ ਮੇਰੇ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ।